ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਂ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਜਲਾਲ ਰਹਿ ਗਿਆ, ਭਾਈ ਕਾ ਦਿਆਲਪੁਰਾ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
90410 88878 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੀ ਨਾ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲਊ?
ਇਹ ਦੂਜਾ ਸੂਆ ਜੀ। ਦਿਨ ਲੈ ਜੂ 5-6 ਦਿਨ ਜੀ।
5 ਤੋਂ 6 ਦਿਨ।
ਹਾਂਜੀ, ਰਿਕਾਰਡ ਇਹਨੇ ਪਹਿਲੇ ਸੂਏ ਪਾਇਆ 18-19 ਕਿਲੋ ਜੀ।
ਕਿੰਨਾ ਰਿਕਾਰਡ ਆ ਬਾਈ ਦੁੱਧ? 18 ਤੇ 19 ਲੀਟਰ।
ਹਾਂ, ਇਹ ਕੀ 20 ਕਿਲੋ ਹੱਸ ਕੇ ਪਾ ਦੂ ਜੀ।
ਫੇਸ ਬੜਾ ਪਿਆਰਾ ਹਨਾ, ਫੇਸ ਚੰਗਾ, ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ।
ਹਾਂ, ਬਹੁਤ ਸੋਹਣੀ ਸ਼ਾਈਨਿੰਗ ਸ਼ਾਈਨਿੰਗ ਆਪਾਂ ਦੇਖ ਕੇ।
ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ, ਪਛਾਂ ਤੋਂ ਦੇਖੋ ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ।
ਬਾਕੀ ਰਾਜੀ ਪਲੀ ਵੀ ਆਈ,
ਹਾਂ, ਪਲੀ ਵੀ ਚੰਗੀ, ਲੇਵਾ ਦੇਖੋ ਪੰਡ ਵਾਲਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੈ, ਚਾਰੇ ਥਣ ਇੱਕੋ ਜਿਹੇ, ਪੂਰੇ ਗੈਪ ਤੇ ਪੂਰੇ ਨਿੱਕੜ ਮਿਲੇ।
ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਵੇਖ ਲਓ ਜੀ।
ਲੇਵਾ ਬਹੁਤ ਚੰਗਾ ਨਾ ਗਰਮ ਵਾਲੀ।
ਹਾਂ, ਬਹੁਤ ਸੋਹਣਾ ਜੀ। ਬਾਕੀ ਆਪ ਵੀ ਪਲੀ ਵੀ ਹੈ, ਸ਼ਾਈਨਿੰਗ ਤੁਹਾਨੂੰ ਪਿੰਡੇ ਤੁਹਾਨੂੰ ਪਤਾ ਹੀ ਹੈ, ਮੋਬਾਈਲ 'ਚ ਭਲਾ ਘੱਟ ਪਤਾ ਲੱਗਦੀ ਹੋਵੇ, ਲਿਸ਼ਕਦੀ ਹੈ।
ਸਹੀ ਗੱਲ ਆ। ਇੱਧਰ ਨੂੰ ਤੋਰਦੀ ਬਾਈ ਮਾੜੀ। ਬਰੀਡ ਇੱਕ ਨੰਬਰ ਆ, ਤੋਰਾ ਤੇ ਕੱਦ ਲੈ ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਭਰਾ ਕੱਚੀ ਕੱਚੀ ਦਾ ਫਿਰ?
ਇਹ ਬਾਈ ਮੁੱਲ ਤਾਂ ਕਰਾਂਗੇ 75 ਪਲੱਸ ਹੀ ਕਰਾ ਲੈਣਾ, ਆਪਾਂ 70,000 ਚ ਮਾਨ ਕਰ ਦਾਂਗੇ।
ਠੀਕ ਆ ਬਾਈ, ਮੁੱਲ ਕਰਾਉਣਾ 75 80 ਜਿੰਨਾ ਮਰਜ਼ੀ ਕਰਾ ਲਓ, 70,000 ਚੋਂ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ ਬਾਈ। ਬੈੜ ਚੰਗੀ ਆ, ਚਮਕ ਵਾਲੀ ਆ, ਕੱਦ ਵਾਲੀ ਆ, ਬਰੀਡ ਵਾਲੀ ਆ।
ਬਾਕੀ ਸੇਵਾ ਨਾਲ ਦੁੱਧ 20-22 ਕਿਲੋ ਪਾ ਜੂਗੀ।
ਲੇਵਾ ਦੇਖੋ ਪੰਡ ਵਾਲਾ ਤਿਆਰ ਕਰਿਆ, ਢਿੱਲਾਂ ਬਹੁਤ ਪਈਆਂ ਹਜੇ ਨਾ ਆ ਸਾਰੀਆਂ ਵਾਲੇ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ ਬਾਈ।
ਹਾਂ, ਢਿੱਲਾਂ ਬਹੁਤ ਪਈਆਂ ਜੀ। ਬਾਕੀ ਥਾਣ ਮੇਨ ਗੱਲ ਥਾਣ ਦੀ ਕੁਆਲਿਟੀ ਵੇਖ ਲਓ ਕਿੱਡੀ ਸੋਹਣੀ।
ਸਹੀ ਗੱਲ ਆ, ਥਣ ਇੱਕ ਨੰਬਰ ਆ ਬਾਈ, ਛੋਟਾ ਥਣ ਨਹੀਂ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ।
ਹਾਂ, ਬਹੁਤ ਸੋਹਣਾ ਜੀ।
ਬੈੜ ਚੰਗੀ ਆ ਨਾ, ਬਰੀਕੀ ਚ ਬਹੁਤ ਆ, ਦੁੱਧ ਵਾਲਾ ਪੀਸ ਆ ਕਿ ਨਹੀਂ?
ਹਾਂ, ਪੂਰੀ ਚੰਗੀ ਸ਼ਾਈਨਿੰਗ ਸ਼ੂਨਿੰਗ ਬਰੀਕੀਆਂ ਜਾਂ ਜਾਤ ਵਾਲੀ ਕਰਕੇ ਨਾ। ਹਾਂ, ਦੁੱਧ ਵਾਲਾ ਪੀਸ ਹੈ, ਦੱਸਦਾ ਕਿ ਮੈਂ ਦੁੱਧ ਪਾਉਂਗੀ।
ਸਹੀ ਗੱਲ ਆ। ਅੱਗੇ 2 ਨੰਬਰ, ਕਿਹੜਾ ਸੂਆ ਵੀਰੇ,
ਇਹ ਵੀ ਦੂਜਾ ਦੂਜਾ ਜੀ।
ਕਿੰਨੇ ਦਿਨ ਲਊ?
ਦੇਣੇ ਵੀ 5-6 ਦਿਨ ਲਊਗੀ।
ਓਕੇ, ਤੇ ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦਾ?
ਇਹਦਾ ਵੀ ਹੈਗਾ 18-19 ਲੀਟਰ ਦਾ, 20 ਦੀ ਮਾਲਕ ਨੇ ਵੀ ਪੈਸੇ 20 ਪਾਊਗੀ।
ਲੇਵਾ ਲੇਵਾ ਬਹੁਤ ਚੰਗਾ ਹਨਾ, ਕੱਦ ਦੇਖੋ ਪਹਿਲਾਂ ਕੱਦ ਦਾ ਅੰਦਾਜ਼ਾ ਲਾਇਓ, ਕੱਦ ਵੀ ਚੰਗਾ ਹੈਗਾ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਲੈ ਬਾਈ, ਕਿਆ ਬਾਤ ਆ।
ਹਾਂ, ਨਾੜਾ ਨੂੜਾ ਵੇਖ ਲਓ ਲੇਵੇ ਕਿੰਨਾ ਸੋਹਣਾ ਪੂਰਾ ਵੇਖ ਲਓ ਥਾਂ ਥੂਨ ਨਾਲੇ ਕੁਆਲਿਟੀ ਕਿੱਡੀ ਸੋਹਣੀ ਹੈ।
ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਇਹ ਲਾਉਣ ਲੱਗ ਗਈ, ਹੁਣ ਭਰ ਜਾਣਾ ਲੇਵਾ, 20-22 ਕਿਲੋ ਦੁੱਧ ਪਿਆ ਜੂ ਆਰਾਮ ਨਾਲ ਜੀ।
ਹਾਂ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਵਧੀਆ ਤਿਆਰ ਕਰ ਲੂ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਦੁੱਧ ਵਾਲਾ ਪੀਸ ਆ, ਕਰਮ ਵਾਲੀ ਫੇਸ ਦੀ ਬਿਊਟੀ ਕਮਾਲ ਤੇ ਤੋਰਾ ਚੈੱਕ ਕਰੋ ਲੈ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂਗੀ ਤੇ ਫੇਰ ਕਰਮ ਵਾਲੀ ਨੇ ਸੂਣਾ।
ਬਾਕੀ ਕੱਦ ਕਾਠ ਵਾਲੀਆਂ ਨਹੀਂ, ਬੜੀਆਂ ਵਹਿੜਾਂ ਨੇ ਦੁੱਧ ਵਾਲੀਆਂ ਨੇ।
ਹਾਂ ਸਹੀ ਗੱਲ ਆ ਬਾਈ। ਆ ਕੀ ਮੁੱਲ ਆ ਬਾਈ ਜਾਇਜ਼?
ਇਹ ਵੀ 70 ਚੋਂ ਮਾਨ ਕਰਦਾ ਮੁੱਲ ਜਿੱਥੋਂ ਮਰਜ਼ੀ ਕਰੋ।
70,000 ਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ। ਬੈੜ ਚੰਗੀ ਆ, ਕੱਚੀ ਕੱਚੀ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਬਾਕੀ ਕੱਦ ਕਾਠ ਵਾਲੀਆਂ ਐ ਨਹੀਂ ਕਿ ਛੋਟੀਆਂ ਜੀ।
ਤੇ ਲੇਵਾ ਦੇਖੋ, ਪੰਡ ਵਾਲਾ ਲੇਵਾ ਤਿਆਰ ਕਰਨਾ ਜਦੋਂ ਸੂਪੀ। ਲੈ ਕਿਆ ਬਾਤ ਆ, ਸਫਾਈ ਬਹੁਤ ਆ ਲੇਵੇ ਦੀ।
ਹਾਂਜੀ ਹਾਂਜੀ, ਨਾੜਾ ਨੂੜਾ ਬਹੁਤ ਆ ਲੇਵੇ ਦੇ ਵੀ। ਹਾਂਜੀ ਹਾਂਜੀ।
ਢਿੱਲ ਦਿਖਾ ਦੇ ਲੈ, ਢਿੱਲ ਢੁੱਲ ਬਹੁਤ ਪਈ ਆ।
ਹੂੰ
ਬਾਕੀ ਬਰੀਡ ਚੰਗੀ ਆ, ਗਰਮੀ ਘੱਟ ਮੰਨੂ ਹਨਾ, ਫੈਂਟ ਫੂੰਡ ਚੰਗੀ ਆਊ ਕਰਮ ਵਾਲੀ, ਜਰਸੀ ਕ੍ਰਾਸ ਆ ਗਈ।
ਹਾਂ ਹਾਂ ਜੀ, ਹਾਂਜੀ, ਸਹੀ ਗੱਲ ਹੈ, ਗਰਮੀ ਘੱਟ, ਕ੍ਰਾਸ ਜਰਸੀ ਕ੍ਰਾਸ ਚ ਆ ਗਈ ਆਪਾਂ ਦੱਸੀ ਜਾਂਦੀ ਏ।
ਸਹੀ ਆ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜਰਸੀ ਹੈ।
ਕਿੰਨੇ ਦਿਨ ਲਊ?
ਦਿਨ ਇਹ ਵੀ 5-4 ਦਿਨ ਕੱਢਦੀ ਏ।
5-4 ਦਿਨ ਕੱਢੂਗੀ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਪਹਿਲੇ ਸੂਏ 14 ਕਿਲੋ ਪਾਏ ਐ ਕਿ ਪਾ ਦੂ 15-16 ਕਿਲੋ ਹੀ।
ਲੇਵੇ ਚ ਢਿੱਲਾਂ ਬਹੁਤ ਆ ਹਨਾ, ਸਾਰੀਆਂ ਬਲ ਢਿੱਲਾਂ ਕੱਢੂ।
ਹਾਂ, ਢਿੱਲਾ ਬਹੁਤ ਆ, ਬਾਕੀ ਠੰਡੀ ਠੁੰਡੀ ਐ ਨਹੀਂ ਖਰਾਬ ਕਰਨ ਵਾਲੀ ਆ। ਲਓ ਜੀ, ਛੜਾ ਛੜਾ ਵਾਲਾ ਹੈ ਨਹੀਂ ਇਹ, ਜਮਾਂ ਹੀ ਠੰਡੀਆਂ ਬਹੁਤ ਹੈ।
ਲੈ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਥਾਣ ਥੂਣ ਵਿਖਾ ਦਿਓ ਜੀ। ਆਹ ਢਿੱਲਾਂ ਹੁਣ ਲਾਉਣ ਲੱਗ ਗਈ ਆ ਬਈ।
ਲਾਉਣ ਲੱਗ ਗਈ ਹਾਂ, ਢਿੱਲ ਢੁੱਲ ਬਹੁਤ ਪਈ ਆ ਹਨਾ।
ਹਾਂਜੀ ਹਾਂਜੀ, ਬਹੁਤ ਪਈ ਐ, ਨਹੀਂ ਕਿ ਖਰਾਬ ਕਰਨ ਵਾਲੀਆਂ, ਛੜਾ ਛੱਪਿਆਂ ਵਾਲੇ ਹੈ ਨਹੀਂ ਜਮਾਂ ਹੀ।
ਬਰੀਡ ਇੱਕ ਨੰਬਰ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ।
ਹਾਂ, ਬਾਕੀ ਆ ਲੀਵਾ ਵਿਖਾ ਦੇ ਕਿਵੇਂ ਖੜੀ ਆ। ਆਹ ਲਾਉਣ ਲੱਗ ਗਈ ਹੁਣ, ਲੇਵਾ ਵੇਖੋ ਚੌੜਾ ਬਹੁਤ ਸੋਹਣਾ ਕੱਢਣਾ।
ਲੈ ਹਾਂ, ਕਿਆ ਬਾਤ ਆ, ਸਫਾਈ ਬੜੀ ਆ ਨਾ ਲੇਵੇ ਦੀ।
ਬਾਕੀ ਥਾਣ ਬਹੁਤ ਸੋਹਣੇ ਵੇਖੋ ਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲ ਬਹੁਤ।
ਹਾਂ, ਦੁੱਧ 15-16 ਕਿਲੋ ਪਾ ਦੂ ਐਤਕੀ ਤੋਹਫਾ ਜੀ।
ਬਾਕੀ ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਟ ਚੰਗੀ ਹੋ, ਮੱਝ ਨਾਲ ਦਾ ਦੁੱਧ ਦਊ।
ਬਾਕੀ ਮੂੰਹ ਮਾ ਵਿਖਾ ਦਿਓ ਜੀ, ਫੇਸ ਕਿੰਨਾ ਸੋਹਣਾ।
ਇੱਧਰ ਨੂੰ ਤੋਰ ਦਿਓ, ਮੱਝ ਨਾਲ ਦਾ ਦੁੱਧ ਦੇਣਾ।
ਹਾਂ, ਸੰਘਣਾ ਹੀ ਪੂਰਾ ਨਾ ਬੱਤੇ।
ਤੇ ਕਲਰ ਦੇਖੋ, ਲਾਲ ਕਲਰ ਆ, ਮੰਗ ਫੁੱਲ ਆ। ਹੁਣੀ ਥੋੜੀ ਨਮਾਈ ਕਰਕੇ ਉਹ ਲੱਗਦੀ ਆ, ਤੇ ਕਲਰ ਬਹੁਤ ਚੰਗਾ ਕਰਮ ਵਾਲੀ ਦਾ।
ਇਹ ਕੱਚੇ ਥਾਂ ਦਾ ਥੋੜਾ ਜਿਹਾ ਮਸਤੀ ਕਰ ਦਨੇ,
ਲੈ ਬਿਊਟੀ, ਤੋਰਾ, ਥਣ ਇੱਕ ਨੰਬਰ ਆ ਗਈ। ਬਾਕੀ ਸਹੀ ਆ ਬਾਈ।
ਬਾਕੀ ਐ ਨੀ ਕਿ ਖਰਾਬ ਕਰਨਗੇ ਛੜਾ ਛੁੜਾਂਗਾ। ਲਓ ਜੀ, ਕਿਤੇ ਮਰਜ਼ੀ ਖੜ ਜਾਓ। ਲਓ, ਠੰਡੀ ਬਹੁਤ ਆਈ, ਉਹ ਤਾਂ ਫਿਰ ਵਹਿ ਡਾਂਗਾ ਹੋਈ ਮਸਤੀ ਦਾ ਕਿਰਾਂ ਕਰਨਗੇ।
ਲੈ ਠੰਡੀ ਬਹੁਤ ਆ ਯਾਰ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ। ਸਹੀ ਗੱਲ ਬਾਈ, ਐ ਤਾਂ ਹੁੰਦਾ ਹੀ ਆ ਨਾ।
ਹਾਂਜੀ ਹਾਂਜੀ,
ਕੀ ਮੁੱਲ ਆ ਜਾਇਜ਼?
ਇਹ ਦੇ ਦਾਂਗੇ 52 ਦੀ।
52,000 ਦੀ।
ਹਾਂਜੀ, ਹਾਂ, ਕਰ ਦਾਂਗੇ।
ਮਾਨਤਾਨ ਹੋ ਜੂ? ਠੀਕ ਆ ਬਾਈ, 52,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਕੱਚੀ ਕੱਚੀ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਲੇਵਾ ਬਹੁਤ ਸੋਹਣਾ ਤਿਆਰ ਕਰਕੇ ਨਾ ਫਿਰ ਸੂਣਾ ਕਰਮ ਵਾਲੀ, ਪੂਰਾ ਪੰਡ ਵਾਲਾ ਲੇਵਾ ਬਣਾਊਗੀ, ਕੱਚੀ ਕੱਚੀ ਆ ਬਸ।
ਹਾਂ, ਪੂਰਾ ਲਾਉਣ ਲੱਗ ਗਈ ਹੁਣ।
ਇਹ ਨਾਗਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।